ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਅੱਜ ਆਪਾਂ ਆਏ ਹਾਂ ਤੇ ਦੋ ਗਾਵਾਂ ਵੀਰ ਜੀ ਉਹਨਾਂ ਕੋਲ ਸੂਈਆਂ ਸਵਾਈਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਾਰੇ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ, ਸਾਰੇ ਬਾਹਰ ਵਾਜਣ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ, ਗੁਰੂ ਰਾਮਦਾਸ ਦੀ ਕਿਰਪਾ ਜੀ।
ਠੀਕ ਹੈ ਜੀ। ਸਾਡੀ ਸਤਿ ਸ਼੍ਰੀ ਅਕਾਲ ਬੜੀ ਮਸ਼ਹੂਰ ਆ ਸਾਰੇ ਕਿਤੇ।
ਇਹ ਇਸ ਤਰ੍ਹਾਂ ਬੁਲਾਉਣੀ ਚਾਹੀਦੀ ਹੈ ਤੇ ਸਾਡੀ ਇੱਕ ਹਿੱਸੇ ਆਈ ਹੈ ਨਾ, ਇਹ ਤੇ ਕਿਹੜਾ ਮੁੱਲ ਲੱਗਦਾ, ਸਿੱਖ ਦਾ ਕੰਮ ਆ।
ਅੱਛਾ, ਠੀਕ ਠੀਕ ਆ। ਹਾਂਜੀ ਹਾਂਜੀ, ਇਹ ਸਾਰੀਆਂ ਚੀਜ਼ਾਂ ਵਿੱਚ ਹੀ ਲੈ ਆਉਂਦੇ ਤੁਸੀਂ ਇਕੱਠੀਆਂ ਹੀ।
ਹਾਂਜੀ ਹਾਂ, ਵਿੱਚੇ ਲੈ ਆਉਣੀ ਆ ਜੀ ਇਹ। ਹਾਂਜੀ,
ਠੀਕ ਠੀਕ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਅਮਰਜੀਤ ਸਿੰਘ ਮਾਨ ਹੈ ਜੀ।
ਹਾਂਜੀ,
ਪਿੰਡ ਮੇਰਾ ਚੱਕ ਔਲ ਤੇ ਬੋੜੀ ਚੱਕ ਨਾਲ ਜ਼ਿਆਦਾ ਵੈਸੇ ਮਸ਼ਹੂਰ ਹੈ।
ਠੀਕ ਆ।
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਤੇ ਫੋਨ ਨੰਬਰ ਇੱਕ ਵਾਰੀ ਬੋਲ ਦਿਓ।
ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਆ। ਤੇ ਅੱਜ ਫਿਰ ਜੋੜਾ ਕਰਤਾ ਜੀ?
ਜੋੜਾ ਕਰਤਾ ਸੀ ਪਰ ਮੇਰੇ ਵੀਰ ਉਹ ਆ ਗਏ, ਉਹਨਾਂ ਕਾਲੀ ਗਾਂ ਲੈ ਲਈ ਆ, ਪੈਸੇ ਵੀ ਦੇ ਦਿੱਤੇ ਬਹੁਤੇ ਪਾਏ।
ਅੱਛਾ, ਪੈਸੇ ਵੀ ਦੇ ਤੇ ਸਾਰੇ ਉਹਨਾਂ ਵੀਰ ਜੀ ਹੁਣਾਂ ਨੇ ਜਿਹੜੇ।
ਜੇ ਤੇਰੇ ਆਉਣ ਤੋਂ ਹੁਣੇ ਮੈਂ ਪੈਸੇ ਗਿਣ ਡਿਆ, ਜੇ ਨਾ ਤਾਂ ਫਿਰ ਮੈਂ ਦੇਣੀ ਸੀ।
ਅੱਛਾ, ਠੀਕ ਹੈ, ਮਤਲਬ ਐਰਕੀ ਫੇਰ ਇੱਕੋ ਹੀ ਪੈਣੀ ਹੈ।
ਇੱਕੋ ਹੀ ਪੈਣੀ ਜਦ ਕਿ ਭਾਵੇਂ ਜਿੰਨੀਆਂ ਮੇਰੇ ਘਰ ਅੱਠ ਹੁਣ ਦਸ ਹੁਣ, ਕੁਦਰਤੀ ਜੇ ਇਹੋ ਸਿਸਟਮ ਦਾ ਪੈਂਦੀ ਇੱਕ ਆ।
ਪੈਂਦੀ ਵੀਡੀਓ 'ਚ ਇੱਕ ਹੀ ਹਰ ਵਾਰੀ। ਐਰਕੀ ਐਰਕੀ ਤੁਸੀਂ ਕਹਿੰਦੇ ਸੀ ਵੀ ਜੋੜਾ ਹੀ ਪਾਉਣਾ ਤੇ ਪਰ ਐਰਕੀ ਇੱਕੋ ਹੀ ਰਹਿ ਗਿਆ ਹਨਾ।
ਇੱਕੋ ਹੀ ਪੁੱਛੋ ਕੀ ਚੀਜ਼
ਠੀਕ ਹੈ। ਤੇ ਉਸ ਤਰ੍ਹਾਂ ਉਹ ਪਾਸ ਪੂਸ ਕਰ ਲਈ, ਬਿਲਕੁਲ ਓਕੇ ਹੋ ਗਿਆ।
ਵੇਖੋ ਜੀ, ਆ ਚੰਗੇ ਭਲੇ ਬੰਦੇ ਆਏ ਜਿੰਨਾ ਪਾਸ ਕੀਤੀ, ਮੈਂ ਚਵਾਈ ਇਹਨਾਂ ਨੂੰ।
ਠੀਕ ਆ, ਠੀਕ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਹੋਰ ਠੀਕ ਠਾਕ ਜੀ? ਤੇ ਲੈ ਲਈ ਵੀਰ ਜੀ ਫਿਰ ਵੈੜ, ਕਰ ਲਈ ਪਾਸ?
ਹਾਂਜੀ, ਦਿੱਲੀ ਵੈੜ ਜੀ। ਹਾਂਜੀ, ਪਾਸ ਕਰ।
ਓਕੇ, ਪਸੰਦ ਪੂਰੀ?
ਹਾਂਜੀ, ਓਕੇ ਜੀ, ਓਕੇ।
ਗੱਲਾਂ ਦੱਸੀਆਂ ਪੂਰੀਆਂ ਨਿਕਲੀਆਂ ਕਿ ਘੱਟ ਵੱਧ ਨਿਕਲੀ?
ਹਾਂਜੀ ਹਾਂਜੀ, ਜੋ ਗੱਲਾਂ ਦੱਸੀਆਂ ਪੂਰੀਆਂ ਦੱਸੀਆਂ ਜੀ ਜੀ।
ਠੀਕ ਹੈ।
ਹਾਂਜੀ।
ਵੇਖ ਲਓ, ਜੇ ਕੋਈ ਲਾਮਾ ਲੁਮਾ ਦੇਣਾ ਦੱਸ ਦਿਓ।
ਨਾ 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 ਜੀ, ਲਾਮਾ ਕਰਦਾ ਜੀ।
ਠੀਕ ਹੈ।
ਇਹ ਮੇਰੇ ਕੋਲ ਬੜੇ ਚਿਰ ਦੇ ਆਉਂਦੇ ਆ, ਇਹ ਵੀਹ
ਹਾਂਜੀ, ਅਸੀਂ ਪੁਰਾਣੇ ਬੰਦੇ ਆਉਂਦੇ ਇਹਨਾਂ ਕੋਲ ਬੜੇ।
ਅੱਛਾ ਅੱਛਾ,
ਸਾਲ ਹੋ ਗਏ ਮੇਰੇ ਕੋਲ ਆਉਂਦੇ ਨੂੰ।
ਹਾਂਜੀ ਹਾਂਜੀ।
ਹਾਂਜੀ,
ਚੰਗਾ ਨਿਕਲਦਾ ਰਿਹਾ ਮਾਲ ਅੱਗੇ ਵੀ।
ਹਾਂਜੀ ਹਾਂਜੀ, ਜੋ ਮਾਲ ਕੱਢ ਦੇਵੇ ਚੰਗਾ ਨਾ ਵਧੀਆ ਮਾਲ।
ਠੀਕ ਹੈ, ਚਲੋ ਵਾਧਾ ਫੇਰ ਹੀ ਆ, ਫੇਰ ਹੀ ਤੁਸੀਂ ਦੁਬਾਰਾ ਆਉਂਦੇ ਜੇ, ਨਹੀਂ ਤੇ ਦੁਬਾਰਾ ਕਿੰਨੇ ਆਉਣਾ ਹੁੰਦਾ ਇਸ ਤਰ੍ਹਾਂ।
ਹਾਂਜੀ ਹਾਂਜੀ, ਵਧੀਆ ਜੀ। ਹਾਂਜੀ।
ਠੀਕ ਹੈ, ਠੀਕ ਹੈ ਵੀਰ ਜੀ, ਧੰਨਵਾਦ ਜੀ। ਚਲੋ ਫਿਰ ਜਿਹੜੀ ਰਹਿ ਗਈ ਆ ਉਹੀ ਦਿਖਾਈ ਹੈ ਨਾ ਹੁਣ। ਕਿੰਨਵਾਂ ਸੂਆ ਜੇ ਇਹਦਾ? ਕਿੰਨਵਾਂ ਸੂਆ ਜੇ ਬੈਠ ਦਾ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ, ਛਾਪ ਦੀ ਪਰ ਹੈ ਪਹਿਲਾਂ ਨਹੀਂ
ਵੇਖਣ ਨੂੰ ਦੂਜੇ ਨਹੀਂ ਲੱਗਦੀ ਇਸ ਤਰ੍ਹਾਂ। ਅੱਛਾ, ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਆ ਸੂਈ ਆ ਬੱਛੀ ਇਹਦੀ ਆ ਵੇਖੋ, ਚਾਰ ਦਿਨ ਹੋਏ ਸੀ।
ਅੱਛਾ, ਕਾਲੀ ਵੱਛੀ ਇਹਦੀ। ਅੱਛਾ, ਤੇ ਚੋਣ ਚੋਣ ਚੁੱਕ ਆ?
ਚੋਣ ਚਵਾ ਦਾ ਬੜਾ ਤੇ ਥੋੜੀ ਔਲ ਕਰਦੀ ਹੈ।
ਅੱਛਾ, ਚਵਾ ਲੈਂਦੀ ਆ ਉਸ ਤਰ੍ਹਾਂ।
ਹਾਂਜੀ, ਚਵਾ ਬੜਾ ਚਵਾ ਕੇ ਥਾਣ ਤੈਨੂੰ ਐ ਲੱਗਾ ਬਹੁਤ ਚਵਾਉਂਦੀ ਹੈ ਜੀ, ਚੋਈਦੀ ਹੈ।
ਅੱਛਾ, ਦਿਖਾ ਦਈਏ ਚਵਾ ਚੂਏ ਦਾ ਇੱਕ ਵਾਰੀ।
ਹਾਂ, ਵਿਖਾ ਲਓ,
ਠੀਕ ਹੈ, ਪਹਿਲਾਂ ਤੋੜ ਕੇ ਦਿਖਾ ਦਈਏ ਇੱਕ ਵਾਰੀ ਹਨਾ।
ਤੋਰ ਲਓ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਦੇ ਹੈਗਾ ਅੱਠ ਨੌ ਲੀਟਰ ਬੋਲਾ ਮੌਕੇ ਦੇ ਨੌ ਲੀਟਰ ਹੈ।
ਅੱਛਾ, ਤੇ ਕਿ
ਹਾਂਜੀ, ਯਾਨੀ ਕਿ ਦਸ ਬਾਰਾਂ ਲੀਟਰ ਇਹਨੂੰ ਕੀ ਆਂਦਾ, ਦਸ ਲੀਟਰ ਦਸ ਬਾਰਾਂ ਤੇ ਮਾਮੂਲੀ ਹੈ ਨਾ।
ਅੱਛਾ, ਬਾਕੀ ਇਹ ਕਿ ਇਹੋ ਜਿਹੀ ਗਾਂ ਦਸ ਬਾਰਾਂ ਲੀਟਰ ਵੀ ਚਵਾਈ ਜਾਵੇ ਨਾ ਤੇ ਸੰਘਣਾ ਦੁੱਧ ਹੁੰਦਾ ਵਾ।
ਹਾਂ, ਤੇ ਇਹਦਾ ਹੈ ਮੱਝਾਂ ਵਰਗਾ। ਹਾਂ, ਸੰਘਣਾ ਦੁੱਧ ਮੱਝਾਂ ਕੇ ਮੱਝ ਦੇ ਬਰਾਬਰ ਹੀ ਜਾਣਾ, ਇਹਨੂੰ ਗਰਮੀ ਦੀ ਪਰਵਾਹ ਨਹੀਂ।
ਠੀਕ ਹੈ। ਹਾਂਜੀ ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਆਹੋ,
ਹੁਣ ਮੌਕੇ ਤੇ ਅੱਠ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਹੈਗਾ ਵਾ। ਤੇ ਇੱਕ ਵਾਰੀ ਬੱਚਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ। ਥੋੜੀ ਜਿਹੀ ਔਲ ਕਹਿੰਦੇ ਕਿ ਕਰਦੀ ਆ।
ਹੈਗੀ ਲੋੜ ਨਹੀਂ
ਮਗਰ ਇਹਦੇ ਵੱਛੀ ਜੇ ਤਾਜੀ ਤਾਜ਼ਾ ਹੀ ਆ ਬੱਚਾ ਜਿਹੜਾ ਅਜੇ।
ਆਹ ਬੱਚਾ
ਹਾਂ, ਦੇਖ ਸਕਦੇ ਇਸ ਤਰ੍ਹਾਂ ਬੱਚਾ ਛੱਡ ਕੇ ਥੱਲੇ
ਸਾਰਾ ਨੰਬਰ
ਤੇ ਇਸ ਤਰ੍ਹਾਂ ਜਿਹੜੀ ਰੱਸੀ ਪਾ ਲੈਣੀ ਬੱਚੇ ਦੇ ਨਾਲ ਹੀ।
ਪਾ ਲੱਗੇ ਹਿਲਦੀ ਨਹੀਂ ਤੇ ਲੱਤ ਨਹੀਂ ਲਾਉਂਦੀ ਕੁੜੀ ਮਾਰ ਦਿੱਤਾ।
ਠੀਕ ਹੈ, ਤਾਂ ਦੇਖ ਸਕਦੇ ਥਣ ਇਹਦੇ ਲਾਗੇ ਦਾ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਠੀਕ ਹੈ ਜੀ,
ਠੀਕ ਹੈ।
ਠੀਕ ਹੈ ਜੀ। ਬਾਕੀ ਆਹ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਚੰਗਾ ਹੈ। ਤੇ ਕਿੰਨਾ ਫਿਰ ਮੁੱਲ ਰੱਖੀ ਇਹਦਾ?
ਮੁੱਲ ਦਾ ਪਹਿਲਾਂ ਦੁੱਧ ਵਿਖਾਓ ਕਿੱਡਾ ਚਿੱਟਾ, ਬਿਲਕੁਲ ਮੱਝ ਵਰਗਾ ਜੀ।
ਹਾਂਜੀ, ਦੁੱਧ ਤੇ ਚਿੱਟਾ ਹੀ ਆ ਤੇ ਦੁੱਧ ਵੀ ਸੰਘਣਾ ਨਾਲ।
ਮੁੱਲ ਜਿਹੋ ਜਿਹੀ ਵੈੜ ਹੈ ਉਤਨਾ ਭਾਵੇਂ ਪੈਂਤੀ ਹਜ਼ਾਰ ਹੀ ਕਰ ਲਈਏ, ਪਰ ਆਪਾਂ ਤੈਨੂੰ ਪਤਾ ਜਾਇਜ਼ ਕਰਦੇ ਤਾਂ ਹੀ ਆਪਣਾ ਮਾਲ ਵਿਕਦਾ।
ਹਾਂਜੀ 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 ਬੱਤੀ ਹਜ਼ਾਰ ਆ, ਵਿੱਚੋਂ ਛੋਟ ਛਾਟ ਕਰ ਦੇਣੀ ਹੋਰ
ਮੁੱਲ ਬੱਤੀ ਹਜ਼ਾਰ ਰੁਪਈਆ। ਹਾਂਜੀ, ਕਰਾਂਗੇ ਕਰੀ ਦੀ ਹਰ ਵਾਰ ਕਦੀ, ਹੁਣ ਤੇਰੇ ਹੁੰਦਿਆਂ ਹੀ ਕੀਤੀ ਹੈ।
ਕਿੰਨੀ ਕਰ ਦੋਗੇ ਫਿਰ?
ਕਿੰਨੀ ਕਰ ਆਉਣੀ?
ਹਜ਼ਾਰ ਰੁਪਈਆ ਛੱਡ ਦਈਏ।
ਛੱਡ ਦੇ ਜਾ, ਛੱਡ ਦੇ ਦਾਂਗੇ ਜੀ।
ਠੀਕ, ਇਕੱਤੀ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ। ਤੇ ਠੀਕ ਹੈ ਫਿਰ, ਹੋਰ ਕੁਛ ਕਹਿਣਾ ਫਿਰ?
ਠੀਕ ਹੈ, ਵੇਖ ਲਓ ਆਪਾਂ ਫਿਰ ਵੀ ਦੱਸਦਾ, ਪਰ ਮਾਸਾ ਨਹੀਂ ਹਿੱਲਦੀ ਨਾ ਬੱਚੇ ਤੋਂ, ਪਰ ਪਹਿਲਾਂ ਕਰਕੇ ਕਰ ਸਕਦੀ ਕਿਸੇ ਔਲ ਤੇ ਆਪਾਂ ਦੱਸਤਾ ਔਲ, ਪਰ ਨਹੀਂ ਕੀਤੀ ਨਹੀਂ, ਫਿਰ ਵੀ ਸਾਹਮਣੇ ਆਪਾਂ ਪਾਸ ਕਰਾਈ ਹੈ।
ਹਾਂਜੀ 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 ਆ ਠੀਕ ਹੈ ਜੀ, ਠੀਕ ਹੈ ਜੀ।
ਥਾਣਾ ਮੋਗਿਆਂ ਦਾ ਲੰਮਾ ਥਣ ਚੰਗੀ ਤਰ੍ਹਾਂ ਵਿਖਾਲ ਦੇ ਮੁੜ ਕੇ ਨਾ ਕਹਾ ਕੇ ਕੋਈ ਮੇਰੇ ਕੋਲ ਦੇਸੀ ਫੋਨ ਆ, ਮੁੜ ਕੇ ਕੋਈ ਭੈਣ ਭਰਾ ਆਖੇ ਵੀ ਮੈਨੂੰ ਵਿਖਾਲ ਤੇ ਮੈਂ ਕਿਤਨਾ ਵਿਖਾ ਲੂੰਗਾ, ਮੈਨੂੰ ਕੋਈ ਸਮੱਸਿਆ ਆਉਂਦੀ ਹੈ।
ਬਾਕੀ ਫਿਰ ਵਿੱਚ ਕੋਈ ਆਪ ਹਾਂਜੀ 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 ਠੀਕ ਆ,
ਬਾਕੀ ਕੋਈ ਚੀਜ਼ ਰਵੇ ਨਾ ਦੀ ਐਂ ਵਿਖਾਲ ਦੇ ਠੀਕ ਸਾਰੇ
ਠੀਕ ਆ। ਬਾਕੀ ਕੋਈ ਵੀਰ ਆਪ ਆਪ ਵੀ ਇੱਥੇ ਆਣ ਕੇ ਵੇਖ ਕੇ ਤਸੱਲੀ ਕਰਕੇ ਖੜੇ।
ਜੋ ਮਰਜ਼ੀ ਆ ਜਾ, ਮੈਨੂੰ ਕੋਈ ਡਰ ਕੋਈ। ਆਪਾਂ ਵੈਸੇ ਗਿਆਰਾਂ ਬਾਰਾਂ ਲੀਟਰ ਦੁੱਧ ਦਸ ਹੋਣੇ ਆ, ਪਰ ਮੈਂ ਨੌ ਦੱਸਣ ਡਿਆ, ਪਹਿਲਾਂ ਲੀਟਰ ਘੱਟ ਦੱਸੀਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।